ਮਹਿੰਦਰਾ ਦੀ KUV ਗੱਡੀ ਆ ਗਈ ਆਪਣੇ ਕੋਲੇ ਬਾਈ। ਇਹ ਗੱਡੀਆਂ ਬਹੁਤ ਘੱਟ ਆ, ਪਰ ਜਿਨ੍ਹਾਂ ਦੀਆਂ ਰੱਖੀਆਂ ਅਗਲੇ ਵੇਚਦੇ ਨਹੀਂ, ਕਿਉਂਕਿ ਇਹਦੀਆਂ ਬੈਠਣ ਦੇ ਵਿੱਚ ਸੀਟਾਂ ਸੂਟਾਂ ਬਹੁਤ ਘੈਂਟ ਆ। ਤੇ ਚਲੋ ਪਿਛਲੀ ਡਿੱਗੀ ਵੱਜੀ ਸੀ, ਆਪਣੇ ਕੋਲੇ ਆ ਗਈ, ਬੰਪਰ ਵੱਜਾ ਸੀ ਤੇ ਫੁੱਲ ਬੀਮਾ ਇਹਦਾ, ਤੇ ਸਮਾਨ ਮਿਲਿਆ ਨਹੀਂ, ਆਪਾਂ ਉਹੀ ਰਿਪੇਅਰ ਕਰਤਾ ਤੇ ਸਾਰੀ ਗੱਡੀ ਰਮਿੰਗ ਪਾਲਿਸ਼ ਕਰਤੀ। ਗੱਡੀ ਮਾੜੀ ਚੈੱਕ ਕਰੋ ਵੀ ਕਿਵੇਂ ਲੱਗੀ, ਕਿਉਂਕਿ ਇਕੱਲਾ ਰੰਗ ਨਹੀਂ ਹੁੰਦਾ, ਕੋਰਾਂ ਕਾਰਾਂ ਵੀ ਹੁੰਦੀਆਂ ਗੱਡੀ ਦੇ, ਜੋ ਵੀ ਚੀਜ਼ ਹਿੱਟ ਹੁੰਦੀ ਉਹਦੀ ਲੋਕੇਸ਼ਨ ਵੀ ਹੁੰਦੀ ਆ। ਪੂਰੇ ਵਧੀਆ ਤਰੀਕੇ ਦੇ ਨਾਲ ਲੋਕੇਸ਼ਨ, ਕੋਰਾਂ, ਰੰਗ, ਕੱਲੀ ਕੱਲੀ ਚੀਜ਼ ਦਾ ਖਿਆਲ ਰੱਖਿਆ ਜਾਂਦਾ ਬਾਈ ਜਦੋਂ ਅਸੀਂ ਕੰਮ ਕਰਦੇ ਹਾਂ। ਕੋਈ ਕਮੀ ਪੇਸ਼ੀ ਹੋਵੇ ਤਾਂ ਦੱਸਿਓ ਜ਼ਰੂਰ, ਤੇ ਜੇ ਚੰਗਾ ਲੱਗਿਆ ਬਾਈ ਕਮੈਂਟਾਂ ਦੇ ਵਿੱਚ ਦੱਸਿਓ, ਤੇ ਪ੍ਰਮਾਤਮਾ ਤੁਹਾਨੂੰ ਰੱਖੇ ਚੜ੍ਹਦੀ।